ਲਓ ਜੀ, ਅੱਜ ਅਸੀਂ ਤੁਹਾਨੂੰ ਬਹੁਤ ਸੋਹਣੀ ਚੀਜ਼ ਦਿਖਾਉਣੀ ਹੈ ਤੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ, ਕਿਉਂਕਿ ਇਹ ਸ਼ੇਅਰ ਕਰਨ ਵਾਲੀ ਵੀਡੀਓ ਹੈਗੀ। ਤੇ ਫਿਰ ਤੁਸੀਂ ਵੇਖਿਓ ਵੀ ਇਹਦੇ ਵਿੱਚ ਕੀ ਬਣੂਗਾ ਕੀ।
ਆਹ ਕੀ ਬਣ ਰਿਹਾ ਵੀ ਅੱਜ?
ਇਹ ਆਪਣੇ ਔਲਿਆਂ ਦਾ ਮੁਰੱਬਾ ਨਹੀਂ ਸੀ ਪਿਆ ਜਿਹੜਾ ਲਿਆਂਦਾ ਸੀ ਆਪਾਂ ਨੇ ਇਕੱਠਾ, ਉਹ ਆ ਗਿਆ, ਕਿਸੇ ਨੇ ਖਾਧਾ ਹੀ ਨਹੀਂ ਹੈਗਾ।
ਹਾਂ। ਹਾਂ। ਅੱਛਾ।
ਸਾਰੇ ਜਣੇ। ਆਹ ਹਾਰਡਾਂ ਦਾ ਮੁਰੱਬਾ ਸੀ, ਠੀਕ ਆ। ਇੱਕ ਆਹ ਲਿਆਏ ਸੀ ਆਪਾਂ, ਪਤਾ ਨਹੀਂ ਕਿਹੜਾ ਮੁਰੱਬਾ ਸੀ ਇਹ, ਮੈਨੂੰ ਨਾਂ ਨਹੀਂ ਪਤਾ ਇਹਦਾ। ਠੀਕ ਹੈ।
ਫਿਰ ਖਾ ਲਿਆ ਕਰੋ ਇਹਨੂੰ, ਤੁਸੀਂ ਤਾਂ ਐਂ ਸਿੱਟੀ ਜਾਂਦੇ ਹੋ ਬਰੀਕ ਕਰ ਕਰ। ਆਹ ਕੀ ਕਰਨ ਲੱਗੇ ਹੋ ਤੁਸੀਂ?
ਮੁਰੱਬਾ ਜਿਹੜੇ ਔਲੇ ਸੀ, ਹੁਣ ਉਹਨਾਂ ਨੂੰ ਔਲਿਆਂ ਨੂੰ ਮੈਂ ਕੱਟ ਲਿਆ ਅੱਜ।
ਹੂੰ।
ਮੈਂ ਸੋਚਿਆ ਵੀ ਬ੍ਰੈਡਾਂ ਤੇ ਲਾ ਕੇ ਜੈਮ ਬਣਾ ਲਾਣੇ ਇਹਦਾ ਆਪਾਂ।
ਅੱਛਾ, ਜੈਮ ਬਣਾ ਕੇ ਜੈਮ ਚ ਲੋਟ ਆ ਜਾਣਗੇ।
ਹਾਂ, ਆਹ ਦੇਖੋ, ਐਵੇਂ ਇਹ ਚੋਂ ਕੱਲੀਆਂ ਹਿੜਕਾਂ ਹਿੜਕਾਂ ਕੱਢ ਕੱਢ ਸਿੱਟਤੀਆਂ। ਆਹ ਹਿੜਕਾਂ ਰੱਖ ਲਈਆਂ।
ਆਹ ਤਾਂ ਤੁਹਾਡੇ ਹੋ ਗਏ ਔਲੇ, ਆਹ ਤਾਂ ਔਲੇ ਹੋ ਗਏ, ਆਹ ਕੀ ਹੈ?
ਹਾਂ, ਆਹ ਹਿੜਕਾਂ ਔਲਿਆਂ ਦੀ ਹਿੜਕਾਂ ਨੇ ਤਾਂ।
ਆਹ ਆਹ ਅੱਛਾ।
ਇਹ ਉਹ ਆ, ਲਿਆਂਦਾ ਨਹੀਂ ਸੀ ਆਪਾਂ ਨੇ ਮੁਰੱਬਾ।
ਕਾਹਦਾ?
ਕਾਹਦਾ ਸੀ ਇਹ? ਹਾਰਡਾਂ ਦਾ।
ਅੱਛਾ।
ਜੀ ਨਹੀਂ ਸੀ ਕਰਦਾ ਖਾਣ ਨੂੰ, ਮੈਂ ਕਿਹਾ ਮੈਂ ਕਿਹਾ ਆਪਾਂ ਐਂ ਕਰਦੇ ਹਾਂ, ਵੀਡੀਓ ਨਾ ਬਣਾਈ ਚਲੋ, ਮੂੰਹ ਤੇ ਲੱਗਿਆ ਹੋਇਆ ਪੈਕ।
ਆ ਮੈਂ ਵੀ ਪੁੱਛਣ ਲੱਗਾ ਸੀ ਵੀ ਹਾਂ ਮੂੰਹ ਤੇ ਕੀ ਕਰਦਾ, ਲੋਕ ਤਾਂ ਕਹਿੰਦੇ ਮੂੰਹ ਕਾਲਾ ਨਾ ਕਰੋ, ਮੂੰਹ ਕਾਲਾ ਨਾ ਕਰੋ, ਆਹ ਕੁਛ ਹੋਰ ਹੀ ਲਾ ਰੱਖਿਆ।
ਕਾਲਾ ਨਹੀਂ, ਸ਼ਹਿਦ ਪਾ ਕੇ ਲਾਇਆ ਇਹਦੇ ਵਿੱਚ।
ਇਹ ਕਾਹਦੇ ਵਾਸਤੇ?
ਨੈਚੁਰਲ ਗਲੋ, ਨੈਚੁਰਲ ਚੀਜ਼ਾਂ ਨਾਲ ਗਲੋ ਕਰੋ, ਜ਼ਰੂਰੀ ਨਹੀਂ ਆਪਾਂ ਫੇਸ਼ੀਅਲ ਕਰਾਉਣ ਜਾਓ। ਇਹ 'ਚ ਨਿੰਬੂ, ਇਹਦੇ ਵਿੱਚ ਨਿੰਬੂ ਪਾ ਲਿਆ ਮਾੜਾ ਜਿਹਾ, ਮਾੜਾ ਜਿਹਾ ਸ਼ਹਿਦ ਪਾ ਲਿਆ ਆਪਾਂ ਨੇ, ਹਲਦੀ ਪਾ ਲਈ ਥੋੜ੍ਹੀ ਜਿਹੀ, ਠੀਕ ਹੈ।
ਅੱਛਾ, ਤੁਸੀਂ ਫੇਸ਼ੀਅਲ ਕਰਾਉਂਦੇ ਨਹੀਂ? ਹੂੰ। ਹੂੰ। ਹੂੰ।
ਇਹ ਸਾਰੀਆਂ ਚੀਜ਼ਾਂ ਬਣਾ ਪੀਸ ਕੇ ਮੈਂ ਮੂੰਹ 'ਤੇ ਲਾ ਲਈਆਂ ਬਣਾ ਕੇ।
ਹੂੰ।
ਉਨੇ ਟਾਈਮ 'ਚ ਮੈਂ ਸੋਚਿਆ ਵੀ ਟਾਈਮ ਵੇਸਟ ਤਾਂ ਊਂ ਵੀ ਹੋ ਰਿਹਾ, ਵੀ ਅੱਜ ਸੰਡੇ ਆ, ਨਾਲੇ ਆਪਦਾ ਆਹ ਬਣਾ ਲੈਣੀ ਆ। ਮੁਰੱਬਿਆਂ ਨੂੰ ਸਾਰਿਆਂ ਨੂੰ ਪੀਸ ਕੇ, ਜੇ ਊਂ ਮੁਰੱਬੇ ਦਾ ਅਚਾਰ ਖਾਣ ਨੂੰ ਨਹੀਂ ਜੀ ਕਰਦਾ ਨਾ, ਮ ਮੁਰੱਬਾ ਹੈ ਨਾ ਔਲੇ ਦਾ, ਤਾਂ ਤੁਸੀਂ ਜਿਵੇਂ ਹੁਣ ਮੈਂ ਸਕੀਮ ਕਰ ਰਹੀ ਹਾਂ, ਐਵੇਂ ਕਰਕੇ ਖਾ ਸਕਦੇ ਹੋ।
ਹੂੰ। ਠੀਕ ਹੈ।
ਮੈਂ ਤਾਂ ਹੁਣ ਇਹ ਸੋਚਿਆ ਵੀ ਇਹਨੂੰ ਪੀਸ ਕੇ ਆਪਾਂ ਗ੍ਰਾਈਂਡ ਕਰ ਲਾਂਗੇ।
ਕਰਕੇ ਖਾ। ਅੱਛਾ, ਇੱਕ ਕੰਮ ਦੇ ਨਾਲ ਨਾਲ ਦੂਜਾ ਕੰਮ ਤੁਸੀਂ ਕਰ ਰਹੇ ਹੋ।
ਹੋਰ ਹੁਣ ਟਾਈਮ ਦੀ ਬਚਤ।
ਅੱਛਾ, ਇੰਨਾ ਟਾਈਮ ਕੀਮਤੀ ਹੋਇਆ ਪਿਆ।
ਬਹੁਤ ਬਹੁਤ ਜ਼ਿਆਦਾ।
ਅੱਛਾ।
ਹੁਣ ਇਹਨੂੰ ਆਪਾਂ ਕਰਕੇ ਨਾ, ਫਿਰ ਆਪਾਂ ਇਹਨਾਂ ਨੂੰ ਬ੍ਰੈਡਾਂ ਦੇ ਉੱਪਰ ਲਾ ਕੇ ਜੈਮ ਵਾਂਗੂ ਬਣਾ ਕੇ ਖਾ ਲਿਆ ਕਰਾਂਗੇ, ਹੋਰ ਕੀ ਕਰੀਏ।
ਹੂੰ।
ਕਿਉਂਕਿ ਖਾਧਾ ਹੈ ਨਹੀਂ ਐਤਵਾਰ, ਐਵੇਂ ਹੀ ਰੁਲਦਾ ਫਿਰਦਾ ਗਾ। ਮੈਂ ਤਾਂ ਸਾਰੇ ਤਰ੍ਹਾਂ ਦੇ ਮੁਰੱਬੇ ਵਿੱਚ ਪਾ ਲਏ ਹੁਣ, ਚੈਰੀ ਦਾ ਵੀ ਪਿਆ ਉਹ ਵੀ ਪਾ ਲੂੰ, ਜਿੰਨੇ ਪਏ ਨੇ ਉਹ ਪਾ ਲੂੰ।
ਅੱਛਾ।
ਸਰਦੀਆਂ ਆ ਗਈਆਂ ਨਾ ਹੁਣ, ਠੰਡ 'ਚ ਜੀ ਨਹੀਂ ਕਰਦਾ ਔਲੇ ਦਾ ਮੁਰੱਬਾ ਖਾਣ ਨੂੰ। ਆਪਾਂ ਲੇਟ ਲੈ ਕੇ ਆਏ ਤੇ ਉਦੋਂ ਉਵੇਂ ਹੀ ਪਿਆ ਰਹਿ ਗਿਆ।
ਠੀਕ।
ਮੁਰੱਬਾ ਲੈ ਕੇ ਆਏ ਸੀ ਆਪਾਂ, ਇਹ ਵੀ ਨਹੀਂ ਖਾਧਾ ਹਜੇ ਤੱਕ। ਮੈਂ ਤਾਂ ਅੱਜ ਵਿੱਚ ਹੀ ਪਾ ਦੂੰ ਹੁਣ ਸਾਰਿਆਂ ਨੂੰ।
ਇਹ ਫਰੂਟ ਦੀ ਹੈ ਨਾ ਕੋਈ ਵੀ?
ਹਾਂ, ਪਤਾ ਨਹੀਂ ਕਿਹੜਾ ਦੁਬਈ ਦਾ ਸੀ ਇਹ।
ਇਹ ਦੁਬਈ ਵਾਲਾ। ਅੱਛਾ।
ਆਪਾਂ ਖਾਂਦੇ ਤਾਂ ਹੈ ਨਹੀਂ, ਲੈਣ ਦਾ ਸ਼ੌਂਕ ਆ। ਚੱਲ ਕੋਈ ਅੱਜ ਸਾਰੇ ਬਣਾ ਦੋ, ਦੇਖਦੇ ਆ ਕਿੰਨੇ ਦਿਨਾਂ ਚ ਮੁਕਾਵਾਂਗੇ।
ਚੱਲ ਅੱਜ ਬਣਾ ਦਿਓ।
ਮੰਮੀ ਨੇ ਦੰਦਾਂ ਕਰਕੇ ਨਹੀਂ ਖਾਧਾ, ਜਾਂ ਦੰਦ ਨਹੀਂ ਨਾ ਹੈਗੇ, ਨਹੀਂ ਤਾਂ ਖਾ ਲੈਂਦੀ।
ਅੱਛਾ।
ਆਪਾਂ ਤੈਨੂੰ ਪਤਾ ਨਖਰੇ ਮਾਰਦੇ ਆ, ਫਿਰ ਤਾਂ ਨਹੀਂ ਖਾਂਦੇ ਸਾਰੇ ਜਾਣੇ।
ਠੀਕ ਹੈ।
ਹਮ,
ਅੱਜ ਫਿਰ ਤੁਸੀਂ ਇਹਨੂੰ ਜੈ- ਜੈਮ 'ਚ ਤਬਦੀਲ ਕਰਕੇ ਸਾਨੂੰ ਖਵਾਓਗੇ।
ਸਹੀ ਬਾਤ ਹੈ। ਮੈਂ ਸੋਚਿਆ ਵੀ ਪੈਸੇ ਲੱਗੇ ਨੇ, ਕਾਹਨੂੰ ਖਰਾਬ ਕਰਨੇ ਨੇ।
ਕਹਿੰਦਾ ਜੇ ਘਿਓ ਸਿੱਧੀ ਉਂਗਲੀ ਨਾਲ ਨਾ ਨਿਕਲੇ ਤਾਂ ਟੇਢੀ ਨਾਲ ਕੱਢ ਲਓ, ਉਹ ਕੰਮ ਕਰ ਰਹੇ ਤੁਸੀਂ ਪੂਰਾ।
ਯੈਸ।
ਚੀਜ਼ਾਂ ਤਾਂ ਨਹੀਂ ਖਰਾਬ ਕਰਨੀਆਂ ਫਿਰ, ਹੁਣ ਇੰਨੇ ਮਹਿੰਗੇ ਭਾਅ ਦੇ ਲਿਆਂਦੇ ਨੇ। ਖਾਣ ਦਾ ਕਿਸੇ ਮਰਜ਼ੀ ਤਰੀਕੇ ਸਿੱਟੋ, ਅੰਦਰ ਸਰੀਰ 'ਚ ਸਿੱਟੋ। ਕਹਿਣ ਦਾ ਭਾਵ ਆ ਵੀ ਅੰਦਰ ਸਿੱਟੋ, ਜਿਵੇਂ ਮਰਜ਼ੀ ਸਿੱਟੋ। ਜੇ ਐਵੇਂ ਔਲੇ ਦਾ ਮੁਰੱਬਾ ਨਹੀਂ ਜੀ ਕਰਦਾ ਖਾਣ ਨੂੰ, ਜੈਮ ਬਣਾ ਕੇ ਖਾ ਲਓ। ਖਾਓ ਤਾਂ ਸਹੀ।
ਹੂੰ।
ਉਧਰ ਮੇਰੀ ਦੇਖੋ ਸਾਈਕਲਿੰਗ ਵੀ ਮੈਂ ਕਰਦੀ ਹਾਂ ਹੁਣ।
ਸਾਈਕਲਿੰਗ।
ਦੇਖਦੇ ਆ, ਮੈਂ weight ਘਟਾ ਰਹੀ ਹਾਂ ਵੀ ਮੇਰਾ weight ਘਟੂਗਾ ਕਿ ਨਹੀਂ ਘਟੂਗਾ, ਹਨਾ।
ਅੱਛਾ ਜੀ।
ਹੂੰ ਆਹ ਨਹੀਂ ਖਾਂਦੀ ਪਰ ਮੈਂ ਮੁਰੱਬਾ।
ਅੱਛਾ।
ਇਹਦਾ ਮੇਰਾ ਚੱਕਿਆ ਜੋ ਵਜਨ ਹੋਰ ਇਹ ਤੁਸੀਂ ਖਾ ਲਿਆ ਕਰੋ।
ਠੀਕ ਹੈ, ਚਲੋ ਇਹਨੂੰ ਜੈਮ ਬਣਾਓ, ਜੈਮ ਬਣਾ ਕੇ ਫਿਰ ਆਪਾਂ ਦਿਖਾਵਾਂਗੇ।
ਸਾਰੇ ਖਾ ਲਿਆ ਕਰੋ।
ਹੂੰ।
ਮੰਮੀ ਤੇ ਤੁਸੀਂ ਦੋਏ ਜਾਣੇ ਖਾ ਲਿਆ ਕਰੋ।
ਹੂੰ।
ਫੇਰ ਪੰਜੀਰੀ ਦਾ, ਪੰਜੀਰੀ ਹੁਣ ਪੰਜੀਰੀ ਵੀ ਬਣਾਉਣੀ ਆਪਾਂ ਨੇ। ਮੈंने ਵੀ ਉਹ ਤੋਂ ਪਹਿਲਾਂ ਜੇ ਇਹਨੂੰ ਦਸ ਕੁ ਦਿਨਾਂ 'ਚ ਇਹਨੂੰ ਕੰਮ ਨਿਬੇੜ ਦੋ, ਫਿਰ ਤੁਸੀਂ ਪੰਜੀਰੀ ਬਣਾਓ। ਜੇ ਇਹ ਵਿੱਚ ਪੰਜੀਰੀ ਬਣਾਤੀ ਫਿਰ ਫੇਰ ਨਹੀਂ ਇਹਨੂੰ ਕਿਸੇ ਨੇ ਖਾਣਾ। ਆਪਾਂ ਕਹਿ ਦਿੰਦੇ ਹਾਂ ਵੀ ਆਹ ਚੀਜ਼ਾਂ ਲਾਉਣ ਨਾਲ ਫਰਕ ਨਹੀਂ ਪੈਂਦਾ, ਮੇਰਾ ਤਾਂ ਪੈ ਗਿਆ। ਮੇਰੇ ਉਰੋਂ ਆਹ ਚੀਜ਼ਾਂ ਕਾਲਸ 'ਚ ਦੀ ਦੋਨੇ ਪਾਸੇ ਨਾ ਕਿੰਨਾ ਰੰਗ ਗੋਰਾ ਗੋਰਾ ਲੱਗਣ ਲੱਗ ਗਿਆ।
ਦੇਖੀ ਕਿਤੇ ਗੋਰਿਆਂ ਨੂੰ ਮਾਤ ਪਾ ਦੀ।
ਮੈਨੂੰ ਆਇਆ ਵੀ ਕਿਤੇ ਅੰਗਰੇਜ਼ ਨਾ ਮੈਨੂੰ ਲੱਭਣ ਆਇਆ ਹਨਾ। ਮੈਨੂੰ ਡਰ ਹੈ ਇਹੀ ਗੱਲ ਦਾ ਵੀ ਕਿਤੇ ਕਹਿ ਦੇਣ ਬ੍ਰਿਟਿਸ਼ ਲੋਕ ਨੇ ਜਿਹੜੇ ਯੂਕੇ ਦੇ ਜਿੱਦਾਂ, ਉਹ ਕਹਿਣਗੇ ਸਾਡਾ ਗੋਰਾ ਖੋ ਗਿਆ, ਕਿਤੇ ਅੰਗਰੇਜ਼ ਕਹਿਣ ਵੀ ਗੋਰਾ ਖੋ ਗਿਆ।
ਹੂੰ।
ਆਪਾਂ ਦੋ ਤਿੰਨ ਕੰਮ ਇਕੱਠੇ ਕਰ ਰਹੇ ਹਾਂ। ਦੇਖੋ, ਆਪਾਂ ਚਿੰਗਮ ਵੀ ਖਾ ਰਹੇ ਹਾਂ ਕਿਉਂਕਿ ਮੈਂ ਡਾਈਟ ਪਲਾਨ ਤੇ ਸ਼ੁਰੂ ਕੀਤਾ ਹੋਇਆ ਆਪਦਾ ਵੀ ਮੈਂ ਤਾਂ ਪਤਲੀ ਹੋਣਾ ਹਨਾ। ਪਤਲੇ ਹੋਣ ਵਾਲਾ ਵੀ ਕੰਮ ਚੱਲ ਰਿਹਾ, ਉਧਰ ਮੇਰਾ ਜਿੰਮ ਦਾ ਵੀ ਇਹਦਾ ਸੌਰੀ ਫੇਸ ਨੂੰ ਗਲੋ ਕਰਨ ਦਾ ਵੀ ਚੱਲ ਰਿਹਾ। ਫੇਸ ਤਾਂ ਮੇਰਾ ਬਹੁਤ ਕਾਲਾ ਸੀ ਸੱਚੀਓ, ਮੈਨੂੰ ਤਾਂ ਆਹ ਚੀਜ਼ਾਂ ਨਾਲ ਫਰਕ ਪੈ ਗਿਆ। ਕੋਈ ਫਿਲਟਰ ਨਹੀਂ ਲਾਇਆ ਵੀਡੀਓ ਦੇ ਵਿੱਚ, ਓਰੀਜਨਲ ਦਿਖਾਓ। ਪੈ ਗਿਆ ਨਾ ਫਰਕ?
ਹੂੰ।
ਇੱਕ ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਦੇ ਦੇਣਾ ਆਪਾਂ ਨੇ। ਹੁਣ ਆ ਜਿਹੜਾ ਹੈਲਦੀ ਡਾਈਟ ਵਾਲੇ ਸੀ ਜਿਹੜੇ, ਉਹਨਾਂ ਨੂੰ ਕੱਟ ਕਰ ਲਿਆ। ਕੱਟ ਕਰਨ ਤੋਂ ਬਾਅਦ ਹੁਣ ਆਪਾਂ ਮਿਕਸੀ ਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਪਾਇਆ ਜਿੰਨੀ ਕੁ ਕੁਆਂਟੀਟੀ ਦੇ ਵਿੱਚ ਪਾਉਣੇ ਸੀ, ਤੇ ਹਲਕਾ ਜਿਹਾ ਆਪਾਂ ਨੇ ਇਹਦੇ ਵਿੱਚ ਹਲਕਾ ਜਿਹਾ ਜਮੀ ਇੱਕ ਬੂੰਦ ਕੁ ਪਾਣੀ ਦੀ ਪਾਤੀ, ਕਿਉਂਕਿ ਇਹ ਫਿਰ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਨਾਲ ਗ੍ਰਾਈਂਡ ਹੋ ਜਾਊਗਾ ਨਾ। ਤੇ ਹੁਣ ਆਹ ਵੇਖੋ ਤੁਸੀਂ, ਸਾਰਾ ਜਿਹੜਾ ਆਪਣਾ ਕਿ ਗ੍ਰਾਈਂਡ ਹੋ ਚੁੱਕਿਆ, ਇਹਨੂੰ ਆਪਾਂ ਆਪਣੇ ਕੰਟੇਨਰ 'ਚ ਕੱਢ ਲੈਂਦੇ ਹਾਂ ਸੇਵ ਕਰਨ ਲਈ। ਤੁਸੀਂ ਵੀ ਐਵੇਂ ਦੇ ਆ ਨਾ ਮੁਰੱਬੇ ਨੇ ਜਿਹੜੇ ਜਿਨ੍ਹਾਂ ਦੇ ਬਜ਼ੁਰਗਾਂ ਤੋਂ ਦੰਦਾਂ ਕਰਕੇ ਨਹੀਂ ਖਾਧੇ ਜਾਂਦੇ ਨਾ, ਉਹਨਾਂ ਦਾ ਮਨ ਕਰਦਾ ਵੀ ਸਾਨੇ ਔਲੇ ਦਾ ਮੁਰੱਬਾ ਖਾਣਾ ਜਾਂ ਸੇਬ ਦਾ ਖਾਣਾ ਨਾ, ਕੋਈ ਵੀ ਸਾਰੇ ਤਰ੍ਹਾਂ ਦੇ ਲਿਆ ਕੇ ਮੁਰੱਬੇ ਪਾਈਆ ਪਾਈਆ, ਅੱਧਾ ਅੱਧਾ ਕਿਲੋ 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 ਹਨਾ, ਤੁਸੀਂ ਜਿੰਨੇ ਵੀ ਖਾਣੇ ਹੁੰਦੇ ਆ ਪਾਈਆ ਪਾਈਆ ਲਿਆ ਕੇ ਸਾਰੇ ਤਰ੍ਹਾਂ ਦੇ ਮਿਕਸ ਕਰ ਲਿਆ ਕਰੋ। ਮਿਕਸ ਕਰਨ ਤੋਂ ਬਾਅਦ ਫਿਰ ਆਪਣੇ ਬਜ਼ੁਰਗਾਂ ਨੂੰ ਤੇ ਆਪਣੇ ਬੱਚਿਆਂ ਨੂੰ ਜੈਮ ਦੀ ਤਰ੍ਹਾਂ ਹਨਾ ਰੋਟੀ ਸੌਰੀ ਬ੍ਰੈਡ ਦੇ ਉੱਪਰ ਲਗਾ ਕੇ ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਖਵਾਇਆ ਕਰੋ, ਤਾਂ ਕਿ ਆਪਣੀ ਨਾ ਜਿਹੜੀ Health ਆ ਉਹ ਠੀਕ ਰਹੇ। ਤੇ ਮੈਂ ਤਾਂ ਨਹੀਂ ਇਹ ਖਾਣੇ ਕਿਉਂਕਿ ਮੈਂ ਪਹਿਲਾਂ ਹੀ ਬਹੁਤ ਮੋਟੀ ਹਾਂ, ਤੇ ਘਰ ਦੇ ਵਿੱਚ ਮੰਮੀ ਨੇ, ਸਤਿਗੁਰੂ ਜੀ ਨੇ, ਉਹ ਪਤਲੇ ਨੇ, ਉਹ ਖਾ ਲੈਣਗੇ ਮਿੱਠਾ। ਤੇ ਕਿਉਂਕਿ ਮੈਂ ਹੁਣ ਥੋੜ੍ਹਾ ਡਾਈਟ ਪਲਾਨ ਵੀ ਕਰ ਰਹੀ ਹਾਂ, ਦੇਖਦੇ ਹਾਂ ਵੀ ਮੇਰਾ weight lose ਹੁੰਦਾ ਕਿ ਨਹੀਂ ਹੁੰਦਾ। ਮੇਰਾ ਹੁਣ ਸਿਕਸਟੀ ਅੱਠ ਆ weight, ਅਠਾਹਠ ਕੇਜੀ। ਤੇ ਮੈਂ ਡੇਲੀ ਹੈ ਨਾ ਜੋ ਜੋ ਕਰਦੀ ਹਾਂ, ਹੌਲੀ ਹੌਲੀ ਤੁਹਾਨੂੰ ਦੱਸੂਗੀ ਵੀ ਮੇਰਾ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਕਿੰਨਾ weight ਘੱਟ ਹੁੰਦਾ। ਮਤਲਬ ਕਿ ਮੈਂ ਕੋਈ ਮੈਡੀਸਨ ਨਹੀਂ ਲੈ ਰਹੀ, ਮੈਂ ਸਿਰਫ ਨੈਚੁਰਲੀ weight ਨੂੰ ਘੱਟ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਵੀ ਮੇਰਾ ਘਟਦਾ ਕਿ ਨਹੀਂ ਘਟਦਾ। ਫਿਰ ਮੈਂ ਤੁਹਾਡੇ ਨਾਲ ਜ਼ਰੂਰ ਆਪਣੀ ਸ਼ੇਅਰ ਕਰੂੰਗੀ ਨਾ ਵੀ ਕਿਵੇਂ ਘਟਾ ਰਹੀ ਹਾਂ ਮੈਂ weight ਨੂੰ। ਹਜੇ ਤਾਂ ਮੈਂ ਆਪ ਖੁਦ ਕਰਕੇ ਦੇਖ ਲਾਂ ਮੇਰਾ ਘਟੂਗਾ ਕਿ ਨਹੀਂ ਘਟੂਗਾ। ਚਲੋ ਜੀ, ਐਵੇਂ ਦੇ ਮੁਰੱਬਿਆਂ ਦਾ ਜੈਮ ਜੈਮ ਜ਼ਰੂਰ ਬਣਾ ਕੇ ਬੱਚਿਆਂ ਤੇ ਬਜ਼ੁਰਗਾਂ ਨੂੰ ਖਵਾਓ। Thank you ਜੀ, ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਕਰ ਦਿਓ। Thank you so much.